ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਪੈਂਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਜਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਸਾਹਮਣੇ ਤੁਸੀਂ ਸ਼ਾਹੀਵਾਲ ਵਾੜ ਦੇਖ ਰਹੇ ਹੋ ਇਹ ਬਕਾਊ ਆ ਗਈ ਤਕਰੀਬਨ 2-3 ਦਿਨ ਇਹਦੇ ਹਜੇ ਪਏ ਆ ਦਿਨ ਪੂਰੇ ਹੋਣ ਦੇ ਤੇ ਤਿਆਰੀ ਬਹੁਤ ਚੰਗੀ ਹੈਗੀ ਤੇ ਮੈਂ ਇਹਦਾ ਵੀ ਚੰਗਾ ਆਰਡਰ ਤਿਆਰ ਕਰੂਗੀ ਤੇ ਚੰਗੇ ਦੁੱਧ ਦੀ ਉਮੀਦ ਆਗੀ ਬਾਕੀ ਕੱਦ ਕਾਠ ਢਾਂਚਾ ਬਹੁਤ ਆ ਇਹਦਾ ਤੇ ਦੰਦ ਦੇਖੇ ਨੀਗੇ ਉਹ ਜਿਹੜੇ ਭਰਾਣੇ ਵੀ ਖਰੀਦਣੀਆਂ ਆ ਆ ਕੇ ਤੁਸੀਂ ਕਨਫਰਮ ਕਰ ਸਕਦੇ ਹੋ ਤੇ ਹੈ ਛੋਟੀ ਉਮਰ ਦੇ ਵਿੱਚ ਹੀ ਆ ਪਹਿਲਾ ਸੂਆ ਇਹਨੇ ਸੂਣਾਗਾ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਘਰੇਲੂ ਵਹਿੜ ਆ ਗਈ ਘਰ ਦੀ ਪਾਲੀ ਹੋਈ ਐ ਤੇ ਬਾਕੀ ਜੋ ਗੱਲਬਾਤ ਆ ਉਹ ਸਾਰੀ ਆਪਾਂ ਬਾਈ ਨਾਲ ਕਰਾਵਾਂਗੇ ਤੇ ਡਿਟੇਲ ਲੈ ਕੇ ਦੇਵਾਂਗੇ ਰੇਟ ਫੋਨ ਤੇ ਹੋਊਗਾ ਲਾੜ ਤੇ ਤੁਹਾਨੂੰ ਪਤਾ ਔਰ ਕੇ ਦਿਖਾ ਦਾਂਗੇ ਜਿਹਨੂੰ ਵੀ ਫੱਟ ਬੈਂਦੀ ਆ ਆ ਦੀ ਪੂਰੀ ਫੋਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਵਹਿੜ ਚੰਗੀ ਆ ਚੰਗੀ ਸਭੀ ਬਲੀ ਆਗੀ ਪਯਾਰ ਸ਼ਾਹੀਵਾਲ ਦੇ ਵਿੱਚ ਹੀ ਪੈਂਦੀ ਆ। ਥੋੜਾ ਕਾਣਾ ਕ੍ਰੋਸ ਹੋ ਸਕਦਾ ਕਿਉਂਕਿ ਜਰਸੀ ਦੇ ਪਿੱਠੋ ਇਹ ਪੈਦਾ ਹੋਈ ਵੀ ਆ ਗਈ। ਸੀਮਨ ਚੰਗੇ ਦੀ ਆ ਗਈ। ਉਹ ਸਾਰੀ ਡਿਟੇਲ ਆਪਾਂ ਪੁੱਛ ਲਾਂਗੇ ਬਾਈ ਤੋਂ। ਤੇ ਆ ਜੋ ਫਟ ਆਪਾਂ ਜ਼ਿਆਦਾ ਸਮਾਨ ਨਹੀਂ ਲੈਂਦੇ ਬਾਈ ਨਾਲ ਗੱਲਬਾਤ ਕਰਾਉਂਦੇ ਆ। ਤੇ ਡਿਟੇਲ ਲੈ ਕੇ ਦਿੰਨੇ ਆ ਸਾਰੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਹਾਂਜੀ ਬਾਈ ਜੀ ਸਾਸੀ ਗਾਲ ਜੀ। ਸਾਸੀ ਗਾਲ ਬਾਈ। ਬਾਈ ਆਪਣਾ ਨਾਮ ਦੱਸ ਦਿਓ। ਨਾਮ ਨਰਮਲ ਸਿੰਘ ਹੀ ਪਿੰਡ ਆਦਮਰਾਈ, ਠੀਕ ਰਾਮਪੁਰ ਹੂਲ ਤੇ ਜ਼ਿਲ੍ਹਾ ਬਰਿੰਡਾ। ਠੀਕ ਆ ਬਾਈ ਜੀ ਜਿਹੜੀ ਬਾਈ ਆਪਾਂ ਇਹ ਵਾੜ ਵੇਚਣ ਲੱਗੇ ਆ ਆਪਣੇ ਘਰ ਦੀ ਹੀ ਆ ਹਾਂ ਘਰ ਦੀ ਆ ਬਾਈ ਜੀ ਆਪਣੇ ਇਹ ਠੀਕ ਆ ਇਹਦੀ ਆਪਣੀ ਮਾਂ ਵੀ ਆਪਣੇ ਘਰੇ ਖੜੀ ਆ ਇਹ ਵੀ ਦਿਖਾ ਸਕਦੇ ਆ ਮਾਂ ਆਪਣੇ ਘਰੇ ਖੜੀ ਆ ਹਾਂ ਹਾਂ ਬਾਈ ਜੀ ਠੀਕ ਆ ਕਿਹੜੀ ਮਾਂ ਕੀ ਇਹਦੀ ਆ ਬਈ ਬਾਈ ਜਰਸੀ ਖੜੀ ਆ ਵੇ ਇਹਦੋਂ ਇਹਨਾਂ ਆਪਣੇ ਧਿਆਨਤ ਨਹੀਂ ਬਾਈ ਉਦੋਂ ਟੀਕਾ ਸਾਹੀ ਵਾਲ ਦਾ ਭਰਾਇਆ ਗਿਆ ਯਾਰ ਅੱਛਾ ਜਰਸੀ ਦੇ ਸਾਹੀ ਵਾਲ ਹੁੰਦਾ ਸੀਗਾ ਹਾਂਜੀ ਹਾਂਜੀ ਠੀਕ ਆ ਇਹ ਕਿੰਨਾ ਘਦੋ ਦਿੰਦੀ ਹੈ ਇਹ ਇਹ ਦੁੱਧ ਇਹ ਥੱਲੇ ਹੈਗਾ ਜੀ 25 ਲੀਟਰ ਥੱਲੇ ਜੀ 25 ਲੀਟਰ ਦੇ ਦਿੰਦੀ ਆ ਹਾਂਜੀ ਹਾਂ ਬਾਈ ਜੀ ਠੀਕ ਆ ਹਾਂ ਇਹਦਾ ਸੀਮਨ ਦਾ ਤਾਂ ਨਹੀਂ ਪਤਾਗਾ ਇਹ ਜਿਹੜੀ ਬਹਿੜ ਅਗ ਸ਼ਾਹੀ ਵਾਲੀ ਨਹੀਂ ਸੀਮਨ ਦਾ ਬਾਈ ਜੀ ਧਿਆਨ ਚ ਨਹੀਂ ਉਹ ਭਰਾਇਆ ਚੰਗਈ ਇਹਦੇ ਵੀ ਭਰਾਇਆ ਚੰਗਾ ਉਹ ਨਹੀਂ ਰਿਕਾਰਡ ਦਾ ਨਹੀਂ ਪਤਾਗਾ ਨਹੀਂ ਰਿਕਾਰਡ ਦਾ ਨਹੀਂ ਕੋਈ ਪਤਾ ਮੀ ਆਪਾਂ ਝੂਠ ਮਾਰਦਗੇ ਵੀ ਆਹ ਭਰਿਆ ਬਾਈ ਠੀਕ ਹੈ ਤੇ ਜਿਹੜਾ ਇਹਦੇ ਲੱਗਿਆ ਵਾ ਸੀਮਨ ਉਹਦਾ ਪਤਾ ਉਹ ਵੀ ਬਾਈ ਉਹ ਨਹੀਂ ਉਹ ਧਿਆਨ ਚ ਨਹੀਂ ਬਾਈ ਜੀ ਅੱਛਾ ਉਹ ਵੀ ਨਹੀਂ ਪਤਾ ਹਾਂ ਜੀ ਲੱਗਿਆ ਤਾਂ ਚੰਗਈ ਹੁਣ ਹਾਂ ਲੱਗਿਆ ਚੰਗਈ ਹੈ ਬਾਈ ਜੀ ਤੇ ਉਹ ਲੱਗਿਆ ਸ਼ਾਹੀ ਵਾਲੀ ਹੈ ਹਾਂ ਲੱਗਿਆ ਸ਼ਾਹੀ ਵਾਲੀ ਹੈ ਜੀ ਠੀਕ ਹੈ ਰਿਕਾਰਡ ਹੋ ਵੀ ਨਹੀਂ ਸਾਂਭਿਆ ਨਹੀਂ ਸਾਂਭਿਆ ਨਹੀਂ ਬਾਈ ਠੀਕ ਹੈ ਤੇ ਦਿਨ ਕਿੰਨੇ ਕੱਢ ਦੀ ਆਏ ਦੇ ਦੇ ਵੀ ਬਈ ਆ 10 ਤਰੀਕ ਨੂੰ ਪੂਰੇ ਹੋਣਗੇ ਇਸ 10 ਨੂੰ ਹਾਂਜੀ ਅੱਜ ਆਪਾਂ ਤਕਰੀਬਨ 6 ਤਰੀਕ ਨੂੰ ਹਾਂ 6 6 ਤਰੀਕ ਆ ਬਈ ਜੀ ਅੱਜ ਤਕਰੀਬਨ 3-4 ਦਿਨ ਰਹਿੰਦੇ ਆ ਹਾਂ ਹੋ ਸਕਦਾ 5-4 ਦਿਨ ਉੱਤੇ ਵੀ ਲੈ ਸਕਦੀ ਜੀ ਠੀਕ ਹੈ ਤੇ ਉਹ ਬਈ ਕਿਵੇਂ ਰਹੀ ਹੈਗੀ ਜਿਵੇਂ ਆਮ ਤੁਸੀਂ ਹੁਣ ਦੇਖੀ ਆ ਨਾ ਸਾਂਭੀ ਹੈਗੀ ਵੀ ਹੱਥੋਂ ਤਫੇਰ ਦਿਓ ਵੀ ਸਹੀ ਹੈਗੀ ਹਾਂ ਹਾਂ ਬਈ ਐ ਨਹੀਂ ਕੋਈ ਲੱਤਸਾਰ ਵਾਲਾ ਚੱਕਰ ਨਹੀਂ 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 ਬਈ ਜੀ ਨਹੀਂ ਸੀ ਲੈ ਜਾ ਮੈਂ ਹਾਂ ਆਇਆ ਪਹਿਲਾਂ ਪਸ਼ੂ ਕਰਕੇ ਮਾੜਾ ਮੋਟਾ ਵੀ ਪਸ਼ੂ ਔਲਤਾ ਜਰੂਰ ਕਰ ਸਕਦਾ ਤੇਰਾ ਤਾਂ ਕਰੂਗਾਈ ਬਾਈ ਜੀ ਹੁਣ ਪਹਿਲਾਂ ਨਾ ਕਿ ਕਈ ਵਾਰੀ ਪਤਾ ਵੀ ਨਹੀਂ ਹੁੰਦਾ ਵੀ ਨਾ ਕਰੇ ਹਨਾ ਹਾਂ ਹਾਂ ਜੀ ਠੀਕ ਐ ਤੇ ਰੇਟ ਆਪਾਂ ਕਿੰਨਾ ਰੱਖਦੇ ਆਂ ਤਾਂ ਰੇਟ ਬਾਈ ਜੀ ਫੋਨ ਤੇ ਹੋਊਗਾ ਜੀ ਚਾ ਰੇਟ ਫੋਨ ਤੇ ਹੋ ਜਾਊਗਾ ਹਾਂ ਜੀ ਠੀਕ ਐ ਢੇੜਾ ਕਢਾ ਦੇ ਬਾਈ ਇਹਦਾ ਤੋਰ ਕੇ ਦਿਖਾ ਦੇ ਲੋ ਵੀ ਦੱਸੋ ਡਿਟੇਲ ਤੇ ਕਰੀਓਣ ਆਪਾਂ ਤੁਹਾਨੂੰ ਲੈ ਦੀ ਸਾਰੀ ਰਿਪੋਰਟਿੰਗ ਚੈੱਕ ਕਰ ਸਕਦੇ ਹੋ ਤੇ ਥੋੜਾ ਜਨਾ ਭੱਜ ਨੱਠ ਵਾਲਾ ਕਰਦਿਆਂ ਇਹ ਤੇ ਇਸ ਲਈ ਆਪਾਂ ਨੇੜੇ ਨਹੀਂ ਜਾਂਦੇ ਕਿਹੜੀ ਪਸ਼ੂ ਡਰ ਪੀ ਜਾਂਦਾਗਾ ਵੈੜ ਚੰਗੀ ਸੰਭੀ ਬਲੀ ਹੈਗੀ ਦੇਖ ਸਕਦੇ ਹੋ ਤੁਸੀਂ ਕੱਦਕਾਰ ਵੀ ਪੂਰਾ ਵਧੀਆ ਹੈਗਾ ਅਜੇ ਗਰੋਥ ਬਹੁਤ ਕਰਨੀ ਹੈ ਵੈੜ ਨੇ ਬਾਕੀ ਆਰਡਰ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਦੇਖ ਸਕਦੇ ਹੋ ਤੁਸੀਂ ਤਿਆਰੀ ਬਹੁਤ ਜ਼ਬਰਦਸਤ ਆਰਡਰ ਮੂਰ ਨੂੰ ਵੀ ਬਹੁਤ ਆ ਤੇ ਬੈਕਗ੍ਰਾਉਂਡ ਬਹੁਤ ਆਗਾ ਤੇ ਬਾਕੀ ਥਾਣਾ ਦਾ ਸੈਜ ਉਹ ਵੀ ਬਹੁਤ ਸੋਹਣਾਗਾ ਕਾਣਾਂ ਦੇ ਵਿੱਚ ਸਪੇਸ ਵੀ ਬਹੁਤ ਆ ਗਈ। ਪੂਰਾ ਸਾਫ਼ ਸੁਥਰਾ ਅਡਰਾਗਾ। ਹਰ ਪੱਖ ਤੋਂ ਸਾਫ਼ ਸੁਥਰੀ ਵਹਿੜ ਹੈਗੀ, ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਆ। ਆਪਦੀ ਫੌਲਾ ਤਸੱਲੀ ਕਰਕੇ ਵਹਿੜ ਨੂੰ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।